ਇਹ ਜੀ ਸਹਾਰਾ ਕਲੱਬ ਵੱਲੋਂ ਜਿਹੜਾ ਇੱਕ ਬੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਹ ਬੜੀ ਵਧੀਆ ਸਮਾਜ ਸੇਵਾ ਸੰਸਥਾ ਹੈ ਬਟਾਲਾ ਸ਼ਹਿਰ ਦੀ, ਜਿਹੜੀ ਵੱਖ-ਵੱਖ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ ਔਰ ਇਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਸ਼ੁਰੂ ਕੀਤਾ ਕਿ ਛੋਟੇ ਬੱਚਿਆਂ ਨੂੰ ਹੁਣ ਤੋਂ ਹੀ ਟ੍ਰੇਨਿੰਗ ਦੇ ਕੇ ਕਿ ਸਮਾਜ ਦੀ ਆਪਾਂ ਕਿਸ ਤਰ੍ਹਾਂ ਸੇਵਾ ਕਰਨੀ ਹੈ। ਔਰ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਇਹ ਜਿਹੜਾ ਆਪਾਂ ਚਲਾਈ ਹੈ, ਮਾਰਚ ਕੱਢਿਆ ਨਸ਼ਿਆਂ ਦੇ ਵਿਰੁੱਧ, ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਇਹਦੇ 'ਚ ਸਹਾਰਾ ਕਲੱਬ ਵੱਲੋਂ ਇੱਕ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਔਰ ਬਟਾਲਾ ਪੁਲਿਸ ਜਿਹੜੀ ਹੈ ਉਹ ਇਹਦੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ ਤੇ ਆਪਾਂ ਅੱਗੇ ਸਹਿਯੋਗ ਕਰਦੇ ਰਹਾਂਗੇ।
ਇਹ ਸਰ ਜਿਸ ਤਰ੍ਹਾਂ ਸਮੇਂ-ਸਮੇਂ ਤੇ ਸਹਾਰਾ ਕਲੱਬ ਮਾਨਵਤਾ ਦੀ ਸੇਵਾ ਵਿੱਚ ਲੱਗਾ ਰਹਿੰਦਾ ਹੈ ਔਰ ਨਸ਼ਿਆਂ ਦਾ ਜਿਹੜਾ ਕੋਹੜ ਹੈ ਉਹ ਪੰਜਾਬ ਨੂੰ ਜਿੱਦਾਂ ਖਾ ਰਿਹਾ ਸੀ ਔਰ ਪੰਜਾਬ ਪੁਲਿਸ, ਐਸਐਸਪੀ ਬਟਾਲਾ ਸਾਹਿਬ, ਡੀਐਸਪੀ ਸਾਹਿਬ ਸਾਡੇ ਨਾਲ ਆਏ ਹਨ। ਇਹਨਾਂ ਦੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਜਿਹੜਾ ਹੈ ਨਸ਼ਿਆਂ ਦੇ ਵਿਰੁੱਧ ਤੇ ਵਾਤਾਵਰਨ ਨੂੰ ਬਚਾਉਣ ਦੇ ਪ੍ਰਤੀ ਜਾਗਰੂਕ ਲੋਕਾਂ ਨੂੰ ਕਰਨ ਵਾਸਤੇ ਇਹ ਰੈਲੀ ਕੱਢੀ ਜਾ ਰਹੀ ਹੈ। ਔਰ ਮੈਂ ਪ੍ਰਸ਼ੰਸਾ ਕਰਦਾ ਹਾਂ ਬਟਾਲਾ ਪੁਲਿਸ ਦੀ ਕਿ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜਾ ਹੈ ਨਸ਼ਿਆਂ ਨੂੰ ਠੱਲ ਪਾਉਣ ਤੇ ਪੂਰਾ ਆਪਣਾ ਯੋਗਦਾਨ ਪਾਇਆ ਹੈ ਔਰ ਜਿੱਥੇ ਬਾਕੀ ਸੰਸਥਾਵਾਂ ਇਸ ਕੋਹੜ ਨੂੰ ਵੱਢਣ ਵਾਸਤੇ ਯੋਗਦਾਨ ਪਾ ਰਹੀਆਂ, ਸਹਾਰਾ ਕਲੱਬ ਹਮੇਸ਼ਾ ਤਤਪਰ ਰਹਿ ਕੇ ਜਿਹੜਾ ਹੈ ਉਹ ਸਮਾਜ ਦੀ ਭਲਾਈ ਦੇ ਕੰਮਾਂ 'ਚ ਲੱਗਾ ਰਹਿੰਦਾ ਹੈ। ਔਰ ਹੁਣ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਜਿਹੜਾ ਇਹ ਬੱਚਿਆਂ ਨੂੰ ਜਾਗਰੂਕ ਕੀਤਾ ਹੈ। ਇੱਕ ਮਹੀਨਾ ਪੂਰਾ ਇਹਨਾਂ ਦਾ ਟ੍ਰੇਨਿੰਗ ਕੈਂਪ ਲਾਇਆ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ ਪਹੁੰਚ ਕੇ ਤੇ ਇਹਨਾਂ ਨੂੰ ਅਵੇਅਰ ਕੀਤਾ ਹੈ ਸਮਾਜ ਪ੍ਰਤੀ, ਆਪਣੇ ਪ੍ਰਤੀ, ਵਾਤਾਵਰਨ ਪ੍ਰਤੀ ਔਰ ਨਸ਼ਿਆਂ ਦੇ ਖਿਲਾਫ। ਉਹ ਅੱਜ ਤੁਸੀਂ ਵੇਖ ਰਹੇ ਹੋ ਸਾਰੇ ਕਿ ਇਹ ਬੱਚੇ ਜਿਹੜੇ ਹਨ ਇਹ ਉੱਠ ਖਲੋਏ ਹਨ ਨਸ਼ਿਆਂ ਦੇ ਖਿਲਾਫ ਤੇ ਵਾਤਾਵਰਨ ਸੰਭਾਲਣ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਹਾਂ, ਪੁੱਛ ਲਈ ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਪਾਹੁਲਪ੍ਰੀਤ ਕੌਰ ਹੈ ਅਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੀ ਸਟੂਡੈਂਟ ਹਾਂ। ਮੈਂ ਇਸ ਟਾਈਮ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਬੀਬੀਏ ਐਲਐਲਬੀ ਕੋਰਸ ਕਰਦੀ ਪਈ ਹਾਂ ਅਤੇ ਸਹਾਰਾ ਕਲੱਬ ਦੇ ਅੰਡਰ ਮੈਂ ਆਪਣੀ ਸੋਸ਼ਲ ਇੰਟਰਨਸ਼ਿਪ ਕਰਨ ਲਈ ਆਈ ਸੀ। ਸਹਾਰਾ ਕਲੱਬ ਦੇ ਅੰਦਰ ਆ ਕੇ ਮੈਨੂੰ ਬਹੁਤ ਹੀ ਵਧੀਆ, ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਤੇ ਸਹਾਰਾ ਕਲੱਬ ਨੇ ਜੋ ਕਿ ਇਸ ਸਾਲ ਗਰਮੀ ਦੀਆਂ ਛੁੱਟੀਆਂ ਵਿੱਚ, ਜੂਨ ਦੀਆਂ ਛੁੱਟੀਆਂ ਵਿੱਚ ਵਲੰਟੀਅਰ ਟ੍ਰੇਨਿੰਗ ਕੈਂਪ ਲਗਾਇਆ ਹੈ। ਇੱਥੇ ਬਹੁਤ ਬਹੁਤ ਅਲੱਗ-ਅਲੱਗ ਸਕੂਲਾਂ ਤੋਂ ਬੱਚੇ ਆਏ ਨੇ, ਜਿਨ੍ਹਾਂ ਨੂੰ ਕਿ ਬਹੁਤ ਕੁਝ ਅਲੱਗ-ਅਲੱਗ ਸਿੱਖਣ ਨੂੰ ਮਿਲਿਆ ਹੈ, ਜਿਵੇਂ ਕਿ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਬੁਲਾਈ ਗਈ ਸੀ, ਫਸਟ ਏਡ ਟ੍ਰੇਨਿੰਗ ਦਿੱਤੀ ਗਈ ਸੀ, ਫਿਰ ਅਲੱਗ-ਅਲੱਗ ਹੋਰ ਵੀ ਬਹੁਤ ਸਾਰੀਆਂ ਟ੍ਰੇਨਿੰਗਸ ਦਿੱਤੀਆਂ ਗਈਆਂ ਸੀ ਤੇ ਬੱਚਿਆਂ ਨੂੰ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਹਾਰਾ ਕਲੱਬ ਇੱਕ ਕਲੱਬ ਹੀ ਨਹੀਂ, ਇੱਕ ਨਵੀਂ ਸੋਚ ਹੈ।
ਅੱਜ ਦੇ ਮਾਰਚ ਬਾਰੇ ਦੱਸ ਦਿਓ, ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ ਉਹਦੇ ਬਾਰੇ।
ਅੱਜ ਸਹਾਰਾ ਕਲੱਬ ਨੇ ਮਤਲਬ ਕਿ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਕੱਢਿਆ ਹੈ, ਜਿੱਥੋਂ ਬੱਚਿਆਂ ਨੂੰ ਇਹ ਵੀ ਪਲੈਜ ਦਵਾਈ ਗਈ ਹੈ ਕਿ ਨਸ਼ਾ ਛੱਡੋ ਅਤੇ ਉਹਨਾਂ ਨੂੰ ਇਹ ਵੀ ਸੋਚ ਚੁਕਾਈ ਗਈ ਹੈ ਕਿ ਕਦੀ ਵੀ ਨਸ਼ਾ ਨਹੀਂ ਕਰਨਗੇ। ਅਤੇ ਇਹ ਸਭ ਸਿੱਖ ਕੇ ਬੱਚਿਆਂ ਨੂੰ, ਹੋਰ ਵੀ ਜਨਰੇਸ਼ਨ ਨੂੰ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਨਸ਼ਾ ਇੱਕ ਮਾੜੀ ਚੀਜ਼ ਹੈ ਤੇ ਨਸ਼ੇ ਕਰਕੇ ਉਹਨਾਂ ਨੂੰ ਕੁਝ ਵੀ ਮਤਲਬ ਕਿ ਪ੍ਰਾਪਤ ਨਹੀਂ ਹੋਵੇਗਾ, ਲੇਕਿਨ ਨਸ਼ੇ ਨਾ ਕਰਨ ਦੇ ਨਾਲ ਬਹੁਤ ਕੁਝ ਸੁਧਰ ਸਕਦਾ ਹੈ। ਜਿਵੇਂ ਕਿ ਅੱਜ ਪੌਦੇ ਲਗਾਉਣ ਬਾਰੇ ਵੀ ਦੱਸਿਆ ਗਿਆ, ਵਾਤਾਵਰਨ ਨੂੰ ਸਵੱਛ ਰੱਖਣ ਲਈ ਬੋਲਿਆ ਗਿਆ ਹੈ। ਇੱਥੋਂ ਕੁਝ ਬੱਚਿਆਂ ਨੂੰ ਸਿੱਖਣ ਨੂੰ ਮਿਲਿਆ ਕਿ ਸਾਨੂੰ ਪੌਦੇ ਲਗਾਉਣੇ ਚਾਹੀਦੇ ਨੇ। ਪੌਦੇ ਸਾਨੂੰ ਬਹੁਤ ਕੁਝ ਦਿੰਦੇ ਨੇ। ਪੌਦੇ ਜਿੱਥੋਂ ਕਿ ਸਾਡੇ ਜੀਵਨ ਸਟਾਰਟ ਹੁੰਦਾ ਹੈ, ਐਵੇਂ ਹੀ ਲਾਸਟ ਤੱਕ ਪੌਦੇ ਸਾਡੇ ਇੱਥੋਂ ਤੱਕ ਪੌਦੇ ਲਾਸਟ ਤੱਕ ਸਾਡੇ ਜੀਵਨ ਦੇ ਨਾਲ ਤੱਕ ਜਾਂਦੇ ਨੇ। ਤੇ ਹੋਰ ਹੋਰ ਵੀ ਸਹਾਰਾ ਕਲੱਬ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। Thank you so much.